ਗੁਆਂਢ ਦੇ ਵਿੱਚ ਸਾਡੇ ਵਿੱਚ ਤਾਏ ਦਾ ਹੀ ਮੁੰਡਾ ਆ, ਮੋਟਰ ਦਾ ਸਾਡਾ ਝਗੜਾ ਸੀਗਾ।
ਅੱਛਾ ਜੀ।
ਉਹ ਇਹ ਅੱਗੇ ਵੀ ਸਾਡੇ ਨਾਲ ਲੜਾਈ ਕੁੱਟਮਾਰ ਕਰ ਹਟੇ ਆ, ਐਮਐਲਆਰ ਕੱਟੀਆਂ ਪਈਆਂ ਆ।
ਹਾਂਜੀ ਹਾਂਜੀ।
2 ਮਹੀਨੇ ਹੋ ਗਏ ਆ, ਕੋਈ ਕਾਰਵਾਈ ਨਹੀਂ ਹੋਣ ਦੀ ਤੇ ਚੌਥੀ ਕੰਪਲੇਂਟ ਅਸੀਂ ਪਰਸੋਂ ਰਾਤੀ ਵੀ ਦੇ ਆਏ ਆ। ਜਾਂ ਲੱਤਾਂ ਮਾਰੀਆਂ ਇਹਨਾਂ ਨੇ ਗੇਟ 'ਚ ਆਣ ਕੇ, ਸ਼ਰਾਬ ਪੀ ਕੇ ਆਣ ਕੇ, ਤੇ ਚੀਕਾਂ ਮਾਰਦਾ ਸੀਗਾ, ਧਮਕੀਆਂ ਦਿੰਦਾ ਸੀ। ਉਹਦੀ ਵੀ ਰਿਕਾਰਡਿੰਗ ਹੈਗੀ ਆ ਮੇਰੇ ਕੋਲ ਕਲਿੱਪ। ਇਹ ਲੀਡਰਾਂ ਤੱਕ ਗੱਲ ਤਾਂ ਜਾਣੀ ਚਾਹੀਦੀ ਹੈ, ਪੁਲਿਸ ਦੀ ਇਹ ਜ਼ਿੰਮੇਵਾਰੀ ਸਮਝਦੀ ਹੋਵੇ ਤਾਂ ਲੀਡਰਾਂ ਤੱਕ ਜਾਣ ਦੀ ਲੋੜ ਕਿਉਂ ਪਵੇ?
ਜਾਣ ਦੀ ਲੋੜ ਨਹੀਂ।
ਸਰਬਜੀਤ ਜਿਹੜਾ ਦੋਸ਼ੀ ਸੀਗਾ, ਤੇ ਅਸੀਂ ਕਹਿੰਦੇ ਵੀ ਆ ਵੀ ਇੱਥੇ ਹੀ ਆ ਇਹ, ਤੇ ਕਿਸੇ ਨੇ ਨਹੀਂ ਉਹਨੂੰ ਫੜਿਆ ਪੁੜਿਆ।
ਜਿਹੜਾ ਦੋਸ਼ੀ ਸੀ।
ਤਾਂ ਮੋਹਰੇ ਥਾਣੇ ਵਾਲੇ ਕਹਿੰਦੇ ਅਸੀਂ ਰਾਤ ਨੂੰ ਨਹੀਂ ਰੱਖ ਸਕਦੇ। ਉਹ ਭਾਵੇਂ ਰਾਤ ਨੂੰ ਸਾਨੂੰ ਮੁੜ ਕੇ ਫੇਰ ਆਣ ਕੇ ਮਾਰ ਜਾਵੇ, ਕੌਣ ਜ਼ਿੰਮੇਵਾਰ ਹੈ ਇਹਨਾਂ ਚੀਜ਼ਾਂ ਦਾ? ਮੁੜ ਕੇ ਇਹਦਾ ਮੁੰਡਾ ਵੀ, ਭਤੀਜਾ ਵੀ, ਜਸਵੀਰ ਦਾ, ਜਸਵੰਤ ਸਿੰਘ ਦਾ ਭਰਾ, ਸਾਰੇ ਹੀ ਆਣ ਕੇ ਪੈ ਗਏ ਆ। ਸਾਰਿਆਂ ਨੇ ਹੀ ਕੁੱਟਿਆ ਸਾਨੂੰ, ਵਿੱਚ ਹੀ ਕਾਲਾ ਆ ਜਿਹੜਾ ਲੰਮਾ ਪਿਆ ਇੱਥੇ ਸਰਬਜੀਤ ਸਿੰਘ, ਹੁਣ ਪੱਠੇ ਪੁੱਠੇ ਪਾ ਕੇ ਘਰੋਂ ਵਿਹਲਾ ਹੋ ਕੇ ਆਣ ਕੇ ਇੱਥੇ ਲੰਮਾ ਪੈ ਕੇ ਆਈ ਹੀ ਕਰਦਾ, ਕੁਛ ਨਹੀਂ ਹੋਇਆ ਇਹਨੂੰ। ਤੇ
ਪਰਸੋਂ ਦੀ ਲੜਾਈ ਹੋਈ ਹੈ, ਪਰਸੋਂ ਵੀ ਸਾਡੇ ਸਾਹਿਬ ਗੇਟ ਨੂੰ ਧੱਕੇ ਮਾਰੇ ਮੋਏ ਨੇ, ਕਾਲੇ ਨੇ ਗਾਲਾਂ ਕੱਢੀਆਂ ਸਰਬਜੀਤ ਨੇ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਕਰਨ ਹੰਸਪਾਲ, ਤੁਸੀਂ ਦੇਖ ਲਿਓ ਕਰਤਾਰਪੁਰ ਟੁਡੇ। ਆ ਸ਼ੇਖ ਮਾਕੂ ਦੇ ਕਰਤਾਰਪੁਰ ਦੇ ਵਿੱਚ ਵਾਕਿਆ ਹੋਇਆ, ਬਜ਼ੁਰਗ ਔਰਤਾਂ ਨੂੰ ਕੁੱਟਿਆ ਗਿਆ, ਲੇਡੀਜ਼ ਨੂੰ ਕੁੱਟਿਆ ਗਿਆ। ਸਾਡੇ ਨਾਲ ਭਾਜੀ ਹੋਣੇ ਆ ਨਾ, ਪੁੱਛਦੇ ਕੀ ਵਾਕਿਆ ਹੋਇਆ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ, ਪ੍ਰਭਜੀਤ ਸਿੰਘ ਜੀ।
ਭਾਈ, ਕੀ ਨਾਮ ਤੁਹਾਡਾ? ਭਾਜੀ, ਇੱਥੇ ਲੇਡੀਜ਼ ਨੂੰ ਕੁੱਟਿਆ ਗਿਆ, ਤੁਹਾਡੇ ਮਦਰ ਦੇ ਵੀ ਸੱਟਾਂ ਲੱਗੀਆਂ ਆ, ਹੱਡੀਆਂ ਵੀ ਟੁੱਟੀਆਂ, ਕੀ ਮਸਲਾ ਹੋਇਆ?
ਹਾਂਜੀ, ਸਾਡੇ ਗੁਆਂਢ ਦੇ ਵਿੱਚ ਸਾਡੇ ਵਿੱਚ ਤਾਏ ਦਾ ਹੀ ਮੁੰਡਾ ਆ, ਮੋਟਰ ਦਾ ਸਾਡਾ ਝਗੜਾ ਸੀਗਾ।
ਅੱਛਾ ਜੀ।
ਉਹ ਇਹ ਅੱਗੇ ਵੀ ਸਾਡੇ ਨਾਲ ਲੜਾਈ ਕੁੱਟਮਾਰ ਕਰ ਹਟੇ ਆ, ਐਮਐਲਆਰ ਕੱਟੀਆਂ ਪਈਆਂ ਆ, 2 ਮਹੀਨੇ ਹੋ ਗਏ ਆ, ਕੋਈ ਕਾਰਵਾਈ ਨਹੀਂ ਹੋਣ ਦੀ ਤੇ ਚੌਥੀ ਕੰਪਲੇਂਟ ਅਸੀਂ ਪਰਸੋਂ ਰਾਤੀ ਵੀ ਦੇ ਆਏ ਆ।
ਹਾਂਜੀ ਹਾਂਜੀ।
ਬਾਰ-ਬਾਰ ਗੇਟ ਵੀ ਸਾਡਾ ਲਾਹ ਕੇ ਚੋਰੀ ਕਰ ਲਿਆ ਇਹਨੇ, ਉਹ ਵੀ ਲਪੋਇਆ ਆ ਇਸੇ ਸਰਬਜੀਤ ਸਿੰਘ ਨੇ, ਤੇ ਜਸਵੀਰ ਹੁਣੀ ਨਾਲ ਭਾਈਵਾਲ ਬਣੇ ਹੋਏ ਆ, ਉਹ ਵੀ ਸਾਡੇ ਲਾਗੇ ਰਹਿੰਦੇ ਆ ਤੇ ਉਹਦਾ ਮੁੰਡਾ ਵੀ ਇਹ ਨਾਲ।
ਕਿੰਨੇ ਕੀਤਾ ਬਾਈ ਚੋਰੀ?
ਤੇ ਅੱਜ ਲੜਾਈ ਜਿਹੜੀ ਹੋਈ, ਇਹਨਾਂ ਨੇ ਫੇਰ ਮੁੜ ਕੇ ਪਲਾਨ ਕਰਕੇ ਇਹਨਾਂ ਦੇ ਪਰਸੋਂ ਸੰਮਣ ਆਏ ਆ ਮੋਟਰ ਦੇ ਕੇਸ ਦੇ। ਇਹ ਪਰਸੋਂ ਦਾ ਹੀ ਤੜਫਦਾ ਫਿਰਦਾ ਆ ਤੇ ਇਹਨੇ ਰਾਤ ਨੂੰ ਸ਼ਰਾਬ ਪਿਲਾਈ ਉਹਨਾਂ ਨੇ, ਤੇ ਇਹ ਪੀ ਪੂ ਕੇ ਉਹਨਾਂ ਦੇ ਘਰੋਂ ਆਇਆ ਆ ਤੇ ਆਣ ਕੇ ਸਾਡੇ ਗੇਟ ਤੇ ਲੱਤਾਂ ਮਾਰੀਆਂ।
ਮਤਲਬ ਭਾਈ ਇਹ ਪਲੈਨਿੰਗ ਹੋਈ ਸਾਰੀ ਪਹਿਲਾਂ?
ਸਾਰੀ ਪਲੈਨਿੰਗ ਹੈ ਇਹ। ਤੇ ਦੂਜਾ ਲੱਤਾਂ ਮਾਰੀਆਂ ਇਹਨਾਂ ਨੇ ਗੇਟ 'ਚ ਆਣ ਕੇ, ਸ਼ਰਾਬ ਪੀ ਕੇ ਆਣ ਕੇ, ਤੇ ਚੀਕਾਂ ਮਾਰਦਾ ਸੀਗਾ, ਧਮਕੀਆਂ ਦਿੰਦਾ ਸੀ। ਉਹਦੀ ਵੀ ਰਿਕਾਰਡਿੰਗ ਹੈਗੀ ਆ ਮੇਰੇ ਕੋਲ ਕਲਿੱਪ ਇੱਕ ਉਹਦੀ।
ਭਾਈ, ਤੁਸੀਂ ਕਹਿ ਰਹੇ ਐਮਐਲਏ ਦੋ ਕੱਟੀਆਂ ਹੋਈਆਂ, ਉਹ ਪੁਲਿਸ ਨੇ ਕਾਰਵਾਈ ਕੋਈ ਨਹੀਂ ਕੀਤੀ ਕਰਤਾਰਪੁਰ ਪੁਲਿਸ ਨੇ?
ਕੋਈ ਕਾਰਵਾਈ ਨਹੀਂ ਕਿ 2 ਮਹੀਨੇ ਹੋ ਗਏ, ਅਜੇ ਤੱਕ ਕੁਛ ਨਹੀਂ ਕੀਤਾ। ਹਾਰ ਕੇ ਸਾਨੂੰ ਉਹਦਾ ਵੀ ਕੇਸ ਕਰਨਾ ਪਿਆ ਤੇ ਇਹਨੇ ਅਜੇ ਤੱਕ ਕੋਈ ਕੱਲ ਜਿਹੜੇ ਸੰਮਣ ਆਏ ਆ, ਉਹਦੇ ਚੱਕਰ 'ਚ ਇਹ ਰੌਲਾ ਪਾਈ ਜਾਂਦਾ ਆ। ਤੇ ਹੁਣ ਅੱਜ ਇਹਨਾਂ ਨੇ ਉਹ ਵੈਰੀਫਿਕੇਸ਼ਨ
ਪਰ ਭਾਈ, ਸਰਕਾਰ ਤੇ ਕਹਿੰਦੀ ਹੈ ਪੁਲਿਸ ਬਹੁਤ ਜਲਦੀ ਕਾਰਵਾਈ ਕੀਤੀ, ਤੁਹਾਨੂੰ 2 ਮਹੀਨੇ ਹੋ ਗਏ ਆ।
ਸਾਡੀ ਤੇ ਨਹੀਂ, ਸਾਡੀ ਨਹੀਂ ਹੋਈ, ਸਾਡੀ ਨਹੀਂ ਹੋਈ।
ਤੁਸੀਂ ਕਿਸੇ ਲੀਡਰ, ਆਪਦੇ ਲੀਡਰ ਐਮਐਲਏ ਸਾਹਿਬ ਨਾਲ ਕਿਸੇ ਨਾਲ ਰਾਬਤਾ ਨਹੀਂ ਕੀਤਾ?
ਨਹੀਂ, ਜੇ ਪਹਿਲੀ ਤੇ ਗੱਲ ਇਹ ਆ, ਇਹ ਲੀਡਰਾਂ ਤੱਕ ਗੱਲ ਤਾਂ ਜਾਣੀ ਚਾਹੀਦੀ ਹੈ, ਪੁਲਿਸ ਦੀ ਇਹ ਜ਼ਿੰਮੇਵਾਰੀ ਸਮਝਦੀ ਹੋਵੇ ਤਾਂ ਲੀਡਰਾਂ ਤੱਕ ਜਾਣ ਦੀ ਲੋੜ ਕਿਉਂ ਪਵੇ?
ਜਾਣ ਦੀ ਲੋੜ ਨਹੀਂ, ਬਿਲਕੁਲ ਸਹੀ ਗੱਲ।
ਕਿਉਂ ਲੋੜ ਪਵੇ? ਲੀਡਰ ਇਸ ਕੰਮ ਨੂੰ ਥੋੜਾ ਹੁੰਦੇ ਆ ਕਿ ਲੋਕਾਂ ਦੀਆਂ ਫਰਮਾਇਸ਼ਾਂ ਪਾਉਣ।
ਨਹੀਂ, ਸਹੀ ਗੱਲ ਕੀਤੀ।
ਲੀਡਰਾਂ ਦੇ ਹੋਰ ਬਹੁਤ ਕੰਮ ਹੁੰਦੇ ਆ, ਪੁਲਿਸ ਦੀ ਜ਼ਿੰਮੇਵਾਰੀ ਆਪਣੀ ਹੋਣੀ ਚਾਹੀਦੀ ਆ।
ਬਿਲਕੁਲ।
ਅਸੀਂ ਤੇ ਉਹਨਾਂ ਤੇ ਯਕੀਨ ਕਰਕੇ ਬੈਠੇ ਵੀ ਅੱਜ ਕਰਨਗੇ, ਕੱਲ ਕਰਨਗੇ। ਅਸੀਂ ਤੇ ਪਰਸੋਂ ਰਾਤੀ ਵੀ ਇਹਨੇ ਕੀਤਾ, ਅਸੀਂ ਕੰਪਲੇਂਟ ਕਰਕੇ ਆਏ ਆ, 112 ਤੇ ਕਾਲ ਕੀਤੀ ਆ, ਪੁਲਿਸ ਵੀ ਆਈ ਆ ਤੇ ਇਹਨੇ ਦੂਜਾ ਪੁਲਿਸ ਵਾਲਿਆਂ ਨੇ ਕੰਪਲੇਂਟ ਲੈ ਲਈ, ਕਹਿੰਦੇ ਅਸੀਂ ਸ਼ਰਾਬੀ ਬੰਦਾ ਅੰਦਰ ਨਹੀਂ ਰੱਖ ਸਕਦੇ ਰਾਤ ਨੂੰ। ਇਹਨਾਂ ਨੇ ਕੋਈ ਮੁਲਾਜ਼ਾ ਨਹੀਂ ਕੀਤਾ। ਅਸੀਂ ਕਹਿੰਦੇ ਰਹੇ ਇਹਨਾਂ ਦੇ ਹੁੰਦਿਆਂ ਤੇ ਭੱਜ ਵੀ ਗਿਆ ਪੁਲਿਸ ਵਾਲਾ, ਉਹ ਦੂਜਾ ਸੌਰੀ ਇਹ ਕਾਲਾ ਸਰਬਜੀਤ ਜਿਹੜਾ ਦੋਸ਼ੀ ਸੀਗਾ।
ਜਿਹੜਾ ਦੋਸ਼ੀ ਸੀ।
ਤੇ ਅਸੀਂ ਕਹਿੰਦੇ ਵੀ ਆ ਵੀ ਇੱਥੇ ਹੀ ਆ ਇਹ, ਤੇ ਕਿਸੇ ਨੇ ਨਹੀਂ ਉਹਨੂੰ ਫੜਿਆ ਪੁੜਿਆ। ਤਾਂ ਮੋਹਰੇ ਥਾਣੇ ਵਾਲੇ ਕਹਿੰਦੇ ਅਸੀਂ ਰਾਤ ਨੂੰ ਨਹੀਂ ਰੱਖ ਸਕਦੇ।
ਉਹ ਭਾਵੇਂ ਰਾਤ ਨੂੰ ਸਾਨੂੰ ਮੁੜ ਕੇ ਫੇਰ ਆਣ ਕੇ ਮਾਰ ਜਾਵੇ, ਕੌਣ ਜ਼ਿੰਮੇਵਾਰ ਹੈ ਇਹਨਾਂ ਚੀਜ਼ਾਂ ਦਾ? ਉਹੀ ਗੱਲ ਅੱਜ ਹੋ ਗਈ ਹੈ। ਕੱਲ ਉਹਨਾਂ ਨੇ ਜੇਈ ਨੇ ਆਉਣਾ ਸੀ, ਜੇਈ ਨੇ ਪਹਿਲਾਂ ਹੀ ਇਹਨਾਂ ਨੂੰ ਫੋਨ ਕੀਤਾ ਸੀ ਵੀ ਮੈਂ ਆਉਣਾ, ਤੁਸੀਂ ਆਪਣੇ ਪੈਪ ਦਾ ਕਨੈਕਸ਼ਨ ਕੱਟ ਦਿਓ। ਤੇ ਇਹਨੇ ਪਹਿਲਾਂ ਹੀ ਉੱਥੋਂ ਪੈਪ ਪੱਧਰਾ ਕੀਤਾ, ਉਹਦੀ ਵੀਡੀਓ ਵੀ ਮੇਰੇ ਕੋਲ ਹੈਗੀ ਆ। ਦੂਜਾ ਵੀ ਪਹਿਲਾਂ ਪੈਪ ਉੱਥੇ ਸੀਗਾ ਤੇ ਹੁਣ ਹੈ ਨਹੀਂਗਾ।
ਤੇ ਕਿੰਨੇ ਕੁ ਜਾਣੇ ਸੀਗੇ ਟੋਟਲ? ਕਿੰਨੇ ਜਾਣੇ ਦਾ ਕੁੱਟਿਆ
ਬਹੁਤ ਜਾਣੇ ਸੀ, 8-9 ਜਾਣੇ ਸੀਗੇ। ਤੇ ਸਰ ਜਿੰਨਾ ਇਹਨਾਂ ਨੇ ਯਕਦਮ ਹੀ ਆਣ ਕੇ ਸਾਨੂੰ ਦੱਬ ਲਿਆ। ਜਦੋਂ ਆਏ ਪਹਿਲਾਂ ਜੇਈ ਹੈ, ਜੇਈ ਨਾਲ ਮੈਂ ਗੱਲ ਕਰਨ ਦਿਆ ਆ, ਉਹ ਜਸਵੀਰ ਸਿੰਘ ਜਿਹੜਾ ਉਹ ਪਹਿਲਾਂ ਹੀ ਮੁਖਤਿਆਰ ਬਣਿਆ ਸੀ, ਘਰ ਸਾਡਾ, ਮੋਟਰ ਸਾਡੀ, ਉਹ ਐਵੇਂ ਤੀਏ ਪਾਸਿਓਂ ਆਣ ਕੇ ਵਿੱਚ ਵੜ ਜਾਂਦਾ ਵੀ ਇਹ ਨਹੀਂ ਏਦਾਂ ਆ ਤੇ ਉਹਦਾ ਆਣ ਕੇ ਉਹਨਾਂ ਨੂੰ ਉਹਨਾਂ ਕਹਿਣ ਦੇ ਜੇਈ ਦੇ ਸਾਹਮਣੇ ਹੀ ਉਹਨੇ ਕਿਹਾ ਆ, ਜੇਈ ਭਾਵੇਂ 20 ਵਾਰੀ ਹੁਣ ਮੁੱਕਰ ਜਾਏ ਕਿਉਂਕਿ ਉਹਨਾਂ ਦੇ ਵੱਲੋਂ ਹੀ ਆਇਆ ਹੋਇਆ ਉਹ, ਤੇ ਵੀ ਮਾਰੋ ਇਹਨਾਂ ਨੂੰ, ਕੁੱਟੋ, ਫੜ ਲਓ, ਢਾਹ ਲਓ ਸਾਰੇ ਜਾਣੇ।
ਜੇਈ ਨੇ ਕਿਹਾ?
ਨਹੀਂ, ਇਹਨੇ ਜਸਵੀਰ ਸਿੰਘ ਨੇ। ਹਾਂ, ਤਾਂ ਮੁੜ ਕੇ ਇਹਦਾ ਮੁੰਡਾ ਵੀ, ਭਤੀਜਾ ਵੀ ਜਸਵੀਰ ਦਾ, ਜਸਵੰਤ ਸਿੰਘ ਦਾ ਭਰਾ, ਸਾਰੇ ਹੀ ਆਣ ਕੇ ਪੈ ਗਏ ਆ। ਸਾਰਿਆਂ ਨੇ ਹੀ ਕੁੱਟਿਆ ਸਾਨੂੰ। ਵਿੱਚੇ ਹੀ ਕਾਲਾ ਆ ਜਿਹੜਾ ਲੰਮਾ ਪਿਆ ਇੱਥੇ ਸਰਬਜੀਤ ਸਿੰਘ, ਹੁਣ ਪੱਠੇ ਪੁੱਠੇ ਪਾ ਕੇ ਘਰੋਂ ਵਿਹਲਾ ਹੋ ਕੇ ਆਣ ਕੇ ਇੱਥੇ ਲੰਮਾ ਪੈ ਕੇ ਆਈ ਹੀ ਕਰਦਾ, ਕੁਛ ਨਹੀਂ ਹੋਇਆ ਇਹਨੂੰ। ਤੇ ਇਹ ਤਾਂ ਸਾਰੇ ਉੱਪਰ ਬੈਠੇ ਸੀ ਸਾਡੇ, ਤੇ ਇਹਨਾਂ ਨੂੰ ਕੀ ਹੋਣਾ ਹੈਗਾ? ਬੁੜੀਆਂ ਨੇ ਇਹਨੂੰ ਕੁੱਟ ਸੁੱਟਿਆ ਜਿਨ੍ਹਾਂ ਦੀਆਂ ਪਹਿਲਾਂ ਹੀ ਲੱਤਾਂ ਤੋੜ ਦਿੱਤੀਆਂ ਇਹਨਾਂ ਨੇ। ਤਾਂ ਹੁਣ ਅਸੀਂ ਇੱਥੇ MLR ਕਟਾਉਣ ਆਏ ਆ, ਇੱਥੇ ਹਸਪੀਟਲ ਪਏ ਆ। ਉਹ ਤੁਹਾਡੇ ਸਾਹਮਣੇ ਸਾਰੀ ਕੰਡੀਸ਼ਨ ਤੁਸੀਂ ਉੱਥੇ ਦੇਖ ਲਏ, ਹਾਲਾਤ ਕੀ ਬਣੇ ਅੰਦਰ। ਕਹੇ ਕਿ ਉਹਨਾਂ ਨੂੰ ਸਾਹ ਤੱਕ ਨਹੀਂ ਆਉਣ ਦੇ, ਇੰਨੀਆਂ ਡਾਂਗਾਂ ਪਈਆਂ ਉਹਨਾਂ ਦੇ। ਤਾਂ ਇਹ ਪੁਲਿਸ ਨੇ ਕੋਈ ਕਾਰਵਾਈ ਸਾਡੀ ਨਹੀਂ ਸੁਣੀ ਹੈਗੀ, ਜਦੋਂ ਸੁਣੂਗੇ ਉਦੋਂ ਦੀਆਂ ਗੱਲਾਂ ਬਾਅਦ ਚ ਦੇਖੀ ਜਾਊ। ਪਰ ਫਿਲਹਾਲ ਸਾਡੇ ਦੂਜਾ ਮਹੀਨਾ ਚੱਲਣ ਦਿਆ ਆ, ਸਾਡੀ ਕੋਈ ਕਾਰਵਾਈ ਹਜੇ ਤੱਕ ਨਹੀਂ ਹੋਈ। ਤਾਂ ਇਹ ਸਾਡਾ ਕਹਿਣਾ ਵੀ ਸਾਡੇ ਕਾਨੂੰਨ ਦੇ ਹਿਸਾਬ ਨਾਲ ਕੋਈ ਸਾਡੀ ਸੁਣੀ ਤਾਂ ਜਾਵੇ, ਇਹ ਤਾਂ ਗੁੰਡਾ ਰਾਜ ਹੋ ਗਿਆ।
ਤੁਸੀਂ ਥਾਣੇ ਵੀ ਗਏ ਸੀ? ਥਾਣੇ ਵੀ ਗਏ?
ਥਾਣੇ ਵੀ ਮੈਂ ਹੁਣੇ ਹੀ ਜਾ ਕੇ ਆਇਆ, ਉਹ ਕਹਿੰਦੇ MLR ਉਹ ਕੰਪਲੇਂਟ ਲਿਖ ਕੇ ਲਿਆਓ। ਮੈਂ ਕਿਹਾ ਵੀ ਅਸੀਂ ਕੰਡੀਸ਼ਨ 'ਚ ਦੇਖਦੇ ਤੁਹਾਨੂੰ ਵੀ ਅਸੀਂ ਕੰਪਲੇਂਟ ਲਿਖ ਕੇ ਲਿਆਈਏ ਜਾਂ ਲਿਖੀਏ। ਉਹ ਕਹਿੰਦੇ ਵੀ ਸਾਤੋਂ ਟਾਈਮ ਹੈ ਨਹੀਂਗਾ। ਇਹ ਗੱਲ ਕਹੀ ਉਹਨਾਂ ਨੇ।
ਕਿਹੜੇ ਸੀ ਭਾਈ ਅਫਸਰ, ਪਤਾ ਕਿਉਂ ਸੀ?
ਮੈਨੂੰ ਨਹੀਂ ਪਤਾ ਉਹਨਾਂ ਦਾ ਕੌਣ ਕੌਣ ਕਿਹੜੇ ਕਿਹੜੇ ਉੱਥੇ ਆ, ਮੈਂ ਕਿਹੜਾ ਉੱਥੇ ਰੋਜ਼ ਥਾਣਿਆਂ 'ਚ ਹੀ ਰਹਿੰਦਾ, ਤੇ ਮੈਂ ਤਾਂ ਕਦੀ ਇਹਨਾਂ ਕੰਮਾਂ 'ਚ ਵੀ ਨਹੀਂ ਪਿਆ। ਆਹ ਤਾਂ ਹੁਣ ਇਹਨਾਂ ਨੇ ਚੰਗਾ ਜਲੂਸ ਕੱਢਿਆ ਆ, ਰੋਜ਼ ਹੀ ਗੁੰਡਾਗਰਦੀ, ਰੋਜ਼ ਹੀ ਗਾਲਾਂ, ਰੋਜ਼ ਹੀ ਉੱਥੋਂ ਹੀ ਲੰਘਦੇ ਆ। ਤੇ ਉੱਥੇ ਜਾ ਕੇ ਦੇਖੋ, ਗੱਡੀ ਅੜਾ ਕੇ ਮੋਹਰੇ ਖੜੀ ਕੀਤੀ ਹੈ ਗਲੀ ਬੰਦ ਕਰਕੇ, ਤੇ ਉਲਟਾ ਸਾਡੇ ਤੇ ਬਲੇਮ ਲਾਉਂਦੇ। ਅਸੀਂ ਆਪਣੀ ਗੱਡੀ ਆਪਣੇ ਘਰ ਮੋਹਰੇ ਨਹੀਂ ਖੜੀ ਕਰਨੀ ਤਾਂ ਕਿੱਥੇ ਕਰਨੀ? ਇਹਨਾਂ ਨੇ ਆਪਣੇ ਘਰੋਂ ਕੱਢ ਕੇ ਲਿਆਣ ਕੇ ਉੱਥੇ ਸਾਡੇ ਮੋਹਰੇ ਲਾ ਕੇ ਖੜੀ ਕੀਤੀ ਹੈ, ਤਾਂ ਹੁਣ ਵੀ ਉੱਥੇ ਖੜੀ ਆ। ਤੇ ਇਹ ਸਾਨੂੰ ਦੱਸਦੇ ਆ ਵੀ ਅਸੀਂ ਇਹਨਾਂ ਨਾਲ ਜਿੱਦ ਕਰਦੇ ਆ ਜਾਂ ਲੜਾਈਆਂ ਕਰਦੇ ਆ, ਤਾਂ ਅਸੀਂ ਆਪਣੇ ਘਰੋਂ ਹੀ ਨਿਕਲ ਜਾਈਏ ਹੁਣ, ਹੋਰ ਕਿੱਥੇ ਜਾਈਏ? ਪੁਲਿਸ ਵਾਲੇ ਨੂੰ ਅਸੀਂ ਕਿਹਾ ਸਾਨੂੰ ਕੋਈ ਸੇਫਟੀ ਦਿਓ, ਕੋਈ ਨਹੀਂ ਸੇਫਟੀ। ਕੱਲ ਵੀ ਫੋਨ ਕੀਤਾ ਵੀ ਆਏ ਨਹੀਂ ਤੁਸੀਂ, ਅੱਜ ਮੈਂ ਕੋਰਟ 'ਚ ਜਾਣਾ। ਅੱਜ ਫੋਨ ਕੀਤਾ ਮੈਂ ਸਵੇਰੇ, ਤੁਸੀਂ ਆਏ ਨਹੀਂ, ਇਹਨਾਂ ਨੂੰ ਕੋਈ ਕਾਰਵਾਈ ਕਰੋ, ਅੱਜ ਮੈਂ ਹਾਈ ਕੋਰਟ ਜਾਣਾ।
ਜੇ ਭਾਈ ਅੱਜ ਕਾਰਵਾਈ, ਕੱਲ ਕਾਰਵਾਈ ਹੋ ਜਾਂਦੀ, ਫਿਰ ਆਹ ਵਾਕਿਆ ਹੋਣਾ ਨਹੀਂ ਸੀ।
ਸ਼ਾਇਦ ਕੋਈ ਬਚਾਅ ਹੋ ਜਾਂਦਾ, ਤੇ ਪਰ ਅੱਜ ਇਹ ਪੂਰਾ ਪ੍ਰੀ ਪਲੈਨਡ ਕਰਕੇ ਸਾਰਾ ਕੁਝ ਹੋਇਆ ਆ। ਤੇ ਇਹਨਾਂ ਦੀ ਲਖਵਿੰਦਰ, ਇਹਦੀ ਘਰ ਵਾਲੀ, ਇਹਦੀ ਨੂੰਹ ਜਸ਼ਨ, ਇਹਦਾ ਮੁੰਡਾ ਸਾਹਿਲ, ਸਾਰੇ ਹੀ ਪੈ ਗਏ ਆ। ਤੇ ਉਹ ਜਸਵੀਰ, ਮਿੰਟੂ, ਜਸਵੰਤ, ਜੋਬਨ ਜਿਹੜਾ ਇਹਨਾਂ ਦਾ ਉਹਦਾ ਭਤੀਜਾ ਆ, ਉਹ ਸਾਰੇ ਜਾਣੇ ਉਹ ਵੀ ਆਏ ਸੀਗੇ ਨਾਲ। ਉੱਥੇ ਇੰਨਾ ਝੁੰਡ ਇਕੱਠਾ ਹੋਇਆ ਕਿ ਸਾਨੂੰ ਤਾਂ ਸੁਰਤ ਵੀ ਨਹੀਂ ਰਹੀ ਥੱਲੇ ਪਿਆਂ ਨੂੰ, ਕਿਹੜਾ ਕਿਹੜਾ ਮਾਰੀ ਜਾਂਦਾ। ਤਾਂ ਮੈਂ ਇਕੱਲਾ ਕਿੱਧਰ ਕਿੱਧਰ, ਮੇਰੇ ਆਪਣੇ ਪਾਸੇ ਦੁਖਣ ਦਾ ਇਹ ਆ, ਤੇ ਉਹਨਾਂ ਨੂੰ ਮੈਂ ਚੱਕਾਂ ਕਿ ਆਪਣੇ ਆਪ ਨੂੰ ਲੈ ਕੇ ਫਿਰਾਂ? ਤੇ ਨਿਆਣੇ ਸਾਡੇ ਨਿੱਕੇ ਨਿੱਕੇ ਚਾਰ ਕੁ ਇਹਦੇ ਘਰ ਛੱਡ ਕੇ ਆਏ ਆ। ਕੌਣ ਜ਼ਿੰਮੇਵਾਰ ਹੈ ਇਹਨਾਂ ਚੀਜ਼ਾਂ ਦਾ? ਇੱਥੇ ਇੰਨਾ ਗੁੰਡਾ ਰਾਜ ਹੋ ਗਿਆ ਵੀ
ਕੋਈ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਮੰਗ ਇਹੀ ਕਰਨੀ ਹੈ ਵੀ ਸਾਡਾ ਕੋਈ ਇਨਸਾਫ ਤਾਂ ਕਰੋ, ਇਹਨਾਂ ਨੂੰ ਕਾਰਵਾਈ ਕਰੋ ਸਖਤ ਤੋਂ ਸਖਤ, ਇਹਨਾਂ ਨੂੰ ਅੰਦਰ ਕਰਨਾ ਚਾਹੀਦਾ ਇਹਦੇ ਗੁੰਡਿਆਂ ਨੂੰ। ਸਾਰੇ ਹੀ ਨਸ਼ੇ ਵਾਲੇ ਆ ਉਹ ਇੱਕ ਵੱਡੇ ਹੋਈ, ਕੋਈ ਵੀ ਸੋਫੀ ਬੰਦਾ ਨਹੀਂ ਉਹਨਾਂ 'ਚ, ਸਾਰੇ ਹੀ ਚਿੱਟਾ ਪੀਂਦੇ ਆ।
ਸਾਰੇ ਇੱਥੋਂ ਗੋਲੀਆਂ ਲੈ ਕੇ ਜਾਂਦੇ ਹਸਪਤਾਲ 'ਚ ਹੀ। ਸਾਰੇ ਹੀ ਨਸ਼ਾ ਕਰਦੇ। ਹੁਣ ਵੀ ਇਹਨਾਂ ਨੇ ਸ਼ਰਾਬ ਪੀਤੀ ਆ, ਇਹਨੇ ਸਰਬਜੀਤ ਨੇ ਵੀ ਸ਼ਰਾਬ ਪੀਤੀ ਆ। ਜਾ ਕੇ ਦੇਖ ਲਓ ਭਾਵੇਂ ਉਹਦੇ ਮੂੰਹ 'ਚੋਂ ਮੁਸ਼ਕ ਆਉਂਦਾ ਹੋਣਾ।
ਠੀਕ ਹੈ।
ਹਾਂ।
ਧੰਨਵਾਦ ਭਾਜੀ। ਤੇ ਦੇਖ ਸਕਦੇ ਆ ਇਹਨਾਂ ਦੇ ਆਰੋਪ ਜੋ ਇਹਨਾਂ ਨੇ ਲਗਾਏ ਆ, ਇਹਦੀ ਪੁਸ਼ਟੀ ਨਹੀਂ ਕਰਦੇ ਅਸੀਂ, ਪਰ ਜੋ ਇਹਨਾਂ ਦਾ ਵਾਕਿਆ ਹੋਇਆ ਨਾ ਕਹਿ ਰਿਹਾ ਕੇਸ ਹੋਇਆ, ਇਹਨਾਂ ਦੀ ਰਿਲੇਟਿਵਸ ਦੇ ਵਿੱਚੋਂ ਲੱਤਾਂ ਵੀ ਤੋੜੀਆਂ ਗਈਆਂ, ਬਜ਼ੁਰਗਾਂ ਦੇ ਹੱਥ ਚੱਕਿਆ ਗਿਆ।
Thank you.
ਤੁਸੀਂ ਦੇਖ ਸਕਦੇ ਆ ਬਜ਼ੁਰਗ ਮਾਂ ਦੇ, ਬਜ਼ੁਰਗ ਦਾਦੀ ਦੇ ਕੁਝ ਵਿਅਕਤੀਆਂ ਨੇ ਸੱਟਾਂ ਮਾਰੀਆਂ। ਆਂਟੀ, ਕਿੰਨਾ ਸੱਟਾਂ ਮਾਰੀਆਂ ਤੁਹਾਡੇ? ਦੇਖ ਸਕਦੇ ਆ ਆਂਟੀ ਕਿਵੇਂ ਰੋ ਰਹੇ ਆ।
ਸਾਡੇ ਦੇ ਵਿੱਚ ਜਸਵੀਰ ਆਇਆ ਤੇ ਉਹ ਜਈ ਆਇਆ ਸੀਗਾ। ਉਹ ਗੱਲਬਾਤ ਸਾਡੀ ਮੋਟਰ ਤੇ ਚੱਲਦੀ ਸੀਗੀ। ਉਹ ਤੁੰਬਾ ਸੰਭਣ ਆਏ ਸੀ। ਪਰਸੋਂ ਦੀ ਲੜਾਈ ਹੋਈ ਹੈ। ਪਰਸੋਂ ਵੀ ਸਾਡੇ ਸਾਹਿਬ ਗੇਟ ਨੂੰ ਧੱਕੇ ਮਾਰੇ ਮੋਏ ਨੇ, ਕਾਲੇ ਨੇ ਗਾਲਾਂ ਕੱਢ ਕੇ ਸਰਬਜੀਤ ਨੇ, ਨਾਲੇ ਉਹ ਮੋਢੀਆਂ ਨੂੰ ਗਾਲਾਂ ਕੱਢ ਕੇ। ਇੱਕ ਮਲੇਰ ਕੀਤੀ, ਸਾਨੂੰ ਕੁਛ ਨਹੀਂ ਕਿਸੇ ਨੇ ਕੀਤਾ। ਉਹ ਅੱਜ ਫੇਰ ਆਣ ਕੇ ਸਾਨੂੰ ਘਰੇ ਪੈ ਗਏ।
ਕਿੰਨੇ ਜਾਣੇ ਸੀ ਆਂਟੀ?
ਇੱਕ ਜਸਵੀਰ ਸੀਗਾ, ਇੱਕ ਜਸਵੰਤ ਸੀਗਾ, ਇੱਕ ਜੈ ਜਾਂਦੀ ਹੋ ਗਈ ਜਦਵਿੰਦਰ ਸੀਗਾ, ਇੱਕ ਜੋਬਨ ਮੇਰਾ ਨਾਂ ਆਇਆ, ਇੱਕ ਜਸਵੰਤ ਸੀਗਾ, ਇੱਕ
ਆਂਟੀ, ਪੁਲਿਸ ਕੰਪਲੇਂਟ ਨਹੀਂ ਕੀਤੀ ਤੁਸੀਂ?
ਇੱਕ ਸਰਬਜੀਤ ਸੀਗਾ, ਇੱਕ ਸਾਹਿਲ ਸੀਗਾ, ਲਖਵਿੰਦਰ ਸੀ, ਜਸ਼ਨ ਸੀਗੀ। ਔਰ ਪਤਾ ਨਹੀਂ ਕਿੰਨੇ ਜਣੇ ਇਕੱਠੇ ਹੋ ਗਏ ਮੈਨੂੰ, ਜਿਹੜੇ ਮੈਂ ਦੇਖੇ ਨਾ ਮੈਨੂੰ ਪਤਾ ਇਹਨਾਂ ਨੂੰ ਸਾਡੇ ਚਿੱਤਰ ਲਵਾਏ ਆਣ ਕੇ ਡਾਂਗਾਂ ਨਾਲ ਕੁੱਟਿਆ। ਮੇਰੀ ਨੂੰਹ ਦੀ ਲੱਤ ਤੋੜ ਦਿੱਤੀ, ਮੇਰੀ ਵੱਡੀ ਨੂੰਹ ਦੇ ਲੱਕ ਤੇ ਡਾਂਗਾਂ ਮਾਰੀਆਂ ਜਾ ਜਿਹੜਾ ਜੋ ਬਣਿਆ।
ਅਸੀਂ ਚਾਹੁੰਦੇ ਹਾਂ ਪੁਲਿਸ ਪ੍ਰਸ਼ਾਸਨ ਤੋਂ ਕਾਰਵਾਈ ਕੀਤੀ ਜਾਵੇ। ਮੈਂ ਕਰ ਹੰਸਪਾਲ, ਤੁਸੀਂ ਦੇਖ ਰਹੇ ਹੋ ਕਰਤਾਰਪੁਰ ਟੁਡੇ। ਧੰਨਵਾਦ।